ਤਾਂ ਮੇਰੇ ਨਾਲ ਵੀਰ Lakhha Sidhana ਨੇ। ਵੀਰੇ, ਪਹਿਲਾਂ ਤਾਂ ਸੈਸ਼ਨ ਤੁਸੀਂ ਲਗਾਇਆ, ਭਲਕੇ ਸਰਕਾਰ ਦਾ ਸੈਸ਼ਨ ਹੈ, ਅੱਜ ਤੁਸੀਂ ਲਗਾਇਆ, ਕੀ ਕਾਰਨ ਹੈ ਜੀ, ਕੀ ਰੀਜ਼ਨ ਹੈ?
ਸਾਡੇ ਸਵਾਲ ਨੇ, ਮੁੱਦੇ ਨੇ ਪੰਜਾਬ ਦੇ ਲੋਕਾਂ ਦੇ, ਜੋ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ। ਦੇਖੋ, ਇਹ ਬਹੁਤ ਪਵਿੱਤਰ ਤੇ ਇਤਿਹਾਸਕ ਧਰਤੀ ਹੈ ਜਿੱਥੇ 1699 ਦੇ ਵਿੱਚ ਗੁਰੂ ਸਾਹਿਬ ਨੇ ਇੱਕ ਬਹੁਤ ਵੱਡਾ ਇਜਲਾਸ ਇਕੱਠ ਸੱਦਿਆ ਸੀ ਤੇ ਉੱਥੋਂ ਕੌਮ ਦੀ ਨੀਂਹ ਰੱਖੀ ਗਈ।
ਜੀ ਜੀ
ਜ਼ਬਰ ਜ਼ੁਲਮ ਦੇ ਖਿਲਾਫ, ਪੰਜਾਬ ਦੀ ਹਿਫਾਜ਼ਤ ਦੇ ਲਈ ਪਾਣੀਆਂ ਦੀ ਗੱਲ, ਬੋਲੀ ਦੀ ਗੱਲ, ਸਾਰਾ ਕੁਝ ਹੀ ਜਾਣੇ ਉੱਥੋਂ ਸ਼ੁਰੂ ਹੋਇਆ। ਤੁਸੀਂ ਉਸ ਧਰਤੀ ਤੇ ਆ ਰਹੇ ਹੋ, ਕੀ ਇਤਿਹਾਸਕ ਧਰਤੀ ਤੇ ਆ ਕੇ ਫੈਸਲੇ ਵੀ ਇਤਿਹਾਸਕ ਹੋਣਗੇ? ਆਪਾਂ ਸ਼ੁਰੂ ਕਰਦਾ ਅਨੰਦਪੁਰ ਸਾਹਿਬ ਦਾ ਮਤਾ।
ਜੀ।
ਅਨੰਦਪੁਰ ਸਾਹਿਬ ਦੀ ਧਰਤੀ ਹੈ, ਕੀ ਇਹਦੀ ਗੱਲ ਕਰਨ ਦਾ ਜਿਗਰਾ ਹੈ? ਅਨੰਦਪੁਰ ਸਾਹਿਬ ਦਾ ਮਤਾ ਨੂੰ ਹੋਰ ਪਾਸੇ ਜੋੜ ਦਿੰਦੇ ਆ। ਅਨੰਦਪੁਰ ਸਾਹਿਬ ਦਾ ਮਤਾ ਰਾਜਾਂ ਦੇ ਅਧਿਕਾਰਾਂ ਦੀ ਗੱਲ, ਵੱਧ ਅਧਿਕਾਰਾਂ ਦੀ ਗੱਲ, ਸਾਡੀ ਰਾਜਧਾਨੀ ਦੀ ਗੱਲ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ, ਡੈਮਾਂ ਦੀ ਗੱਲ, ਪਾਣੀ ਦੀ ਗੱਲ, ਸਾਡੇ ਪਵਿੱਤਰ ਸ਼ਹਿਰਾਂ ਨੂੰ ਪਵਿੱਤਰ ਦਰਜੇ ਦੇਣ ਦੀ ਗੱਲ, ਸਾਡੀ ਬੋਲੀ ਦੀ ਗੱਲ, ਸਾਡੀ ਨੌਕਰੀਆਂ ਦੀ ਗੱਲ, ਇਹ ਸਾਰੀਆਂ ਉਹ ਅਨੰਦਪੁਰ ਸਾਹਿਬ ਦੇ ਮਤੇ 'ਚ ਗੱਲਾਂ ਸੀਗੀਆਂ, ਪਰ ਇਹਨਾਂ ਨੇ ਹੋਰ ਪਾਸੇ ਜੋੜ ਕੇ ਉਹਨੂੰ ਹੋਰ ਰੰਗ ਰੂਪ ਦੇ ਦਿੱਤਾ। ਅਗਲੀ ਗੱਲ, ਕੀ ਇੱਥੇ ਇੰਨਾ ਖਰਚਾ ਹੋ ਰਿਹਾ? ਸੋ ਇਸ ਲਈ ਸਾਨੂੰ ਸਮਝਣ ਦੀ ਲੋੜ ਹੈ ਕਿ ਸਾਡੇ ਮੁੱਦੇ ਕਿਹੜੇ ਨੇ। ਅਸੀਂ ਅੱਜ ਡੋਮਿਸਾਈਲ ਦੀ ਗੱਲ ਕਰ ਰਹੇ ਹਾਂ, ਪੰਜਾਬੀ ਡੋਮਿਸਾਈਲ ਨੂੰ ਨੌਕਰੀ ਮਿਲੇ, ਬੋਨਾਫਾਈਡ ਦੀ ਗੱਲ ਕਰ ਰਹੇ ਹਾਂ। ਅਸੀਂ ਅੱਜ ਪੰਜਾਬ ਦੇ ਅੰਦਰ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਦੂਜੇ ਸੂਬਿਆਂ ਦੀ ਤਰਜ਼ ਦੇ ਉੱਤੇ। ਸਾਰੇ ਸੂਬਿਆਂ ਕੋਲ ਕਾਨੂੰਨ ਆ, ਪੰਜਾਬ ਕੋਲੇ ਕਾਨੂੰਨ ਕਿਉਂ ਨਹੀਂ ਬਣਦਾ? ਸਾਡੇ ਪਾਣੀਆਂ ਦੀ ਗੱਲ ਕਰ ਰਹੇ ਹਾਂ, ਨਸ਼ੇ ਨਾਲ ਸਾਡੀ ਜਵਾਨੀ ਮਰੀ ਜਾਂਦੀ ਹੈ, ਕਰਪਸ਼ਨ ਦੀ ਇਹ ਗੱਲ ਕਰ ਰਹੇ ਆ, ਕਿੱਥੇ ਰੋਕੀ ਕਰਪਸ਼ਨ? ਤੁਸੀਂ ਦੇਖੋ, ਉਹਨਾਂ ਨੇ ਕੈਮੀਕਲ ਪਾਣੀ ਪਾ ਕੇ, ਪਾਣੀ ਦੇ ਵਿੱਚ ਜ਼ਹਿਰਾਂ ਪਾ ਕੇ ਲੁਧਿਆਣੇ ਤੋਂ ਕਿੰਨੀਆਂ ਡਾਈਂਗ ਇੰਡਸਟਰੀਆਂ ਨੇ, ਕਿੰਨੀਆਂ ਇਲੈਕਟ੍ਰੋਪਲੇਟਿੰਗ ਇੰਡਸਟਰੀਆਂ ਨੇ, ਉਹ ਰਾਜਸਥਾਨ ਤੱਕ ਦੇ ਲੋਕ ਮਾਰਤੇ, ਸਾਰਾ ਦੱਖਣੀ ਮਾਲਵਾ ਮਾਰਤਾ ਪੰਜਾਬ ਦਾ। ਅਪਾਹਜ ਮੰਦਬੁੱਧੀ ਬੱਚੇ ਪੈਦਾ ਹੋ ਰਹੇ ਨੇ, ਖੜਿਆ ਨਹੀਂ ਜਾਂਦਾ ਉਹ ਪਾਣੀ ਕੋਲ ਜਿਹੜਾ ਲੋਕ ਪਾਣੀ ਪੀਣ ਲਈ ਮਜਬੂਰ ਨੇ।
ਲੱਗਦਾ ਕਿ ਇਸ ਦਾ ਕੋਈ ਅਸਰ ਹੋਏਗਾ? ਜਿਵੇਂ ਤੁਸੀਂ ਮੁੱਦਿਆਂ ਦੀ ਗੱਲ ਕੀਤੀ, ਆਪਾਂ ਉਸ ਦੇ ਉੱਤੇ ਆ ਜਾਂਦੇ ਆ ਕਿ ਜਿਹੜੇ ਮਸਲੇ ਆ, ਭਾਵੇਂ ਉਹ ਵੋਟ ਦੇ ਅਧਿਕਾਰ ਦੀ ਗੱਲ ਹੋਵੇ, ਜ਼ਮੀਨ ਲੈਣ ਦੇ ਅਧਿਕਾਰ ਦੀ ਗੱਲ ਹੋਵੇ, ਇਹ ਇੱਕ ਆਪਾਂ ਕਹਿ ਲਈਏ ਕਿ ਸ਼ੁਰੂਆਤੀ ਜੇਕਰ ਚੀਜ਼ਾਂ ਇਹ ਹੋਣਗੀਆਂ ਤਾਂ ਇਹਨਾਂ ਨਾਲ ਹੀ ਬਹੁਤ ਸਾਰੇ ਮਸਲੇ ਤਾਂ ਹੱਲ ਹੋ ਜਾਣੇ ਆ।
ਸਾਡੀ ਯੂਨੀਵਰਸਿਟੀ ਤਾਂ ਖੋਲ੍ਹ ਲਈ, ਸੈਨੇਟ ਦੀਆਂ ਚੋਣਾਂ ਉਹਨਾਂ ਨੇ ਮੰਨੇ ਨਹੀਂ, ਐਡਾ ਵੱਡਾ ਇਕੱਠ ਹੋ ਗਿਆ 10 ਨੂੰ। ਨਵਾਂ ਇੱਕ ਹੋਰ ਠੋਕਤਾ ਕਿੱਲ Chandigarh ਨੂੰ, ਜਿਹੜਾ 131 ਸੰਵਿਧਾਨਕ ਸੋਧ ਕਰਕੇ ਤੇ ਜਿਹੜਾ ਆਰਟੀਕਲ 240 ਉਹਦੇ ਅਧੀਨ ਲਿਆਂਦਾ ਜਾ ਰਿਹਾ, ਜਾਣੇ ਗਵਰਨਰ ਤੋਂ ਖੋਹ ਕੇ ਰਾਸ਼ਟਰਪਤੀ ਸਿੱਧਾ ਪੂਰਨ ਤੌਰ ਤੇ ਯੂਟੀ ਜਿਹਨੂੰ ਆਪਾਂ ਕਹਿ ਲਈਏ, ਬਿਲਕੁਲ ਹੀ ਪੰਜਾਬ ਦਾ ਦਾਅਵਾ ਸਾਰਾ ਕੁਝ ਖਤਮ ਉੱਥੇ।
ਕੱਲ ਇੱਕ ਜੀ ਰਾਸ਼ਟਰਪਤੀ ਦੇ ਕੋਲ।
ਇਹ ਇੱਧਰ ਨੂੰ ਤੁਸੀਂ ਦੇਖੋ, ਇਹ ਸਾਰੇ ਲੀਡਰਾਂ ਦੇ, ਚਾਹੇ ਉਹ ਅਕਾਲੀ ਦਲ ਦੇ ਬਾਦਲ ਦੇ ਬਿਆਨ ਹੋਣਗੇ, ਕਾਂਗਰਸੀਆਂ ਦੇ ਬਿਆਨ ਹੋਣਗੇ, ਸਰਕਾਰ ਦੇ ਵੀ ਬਿਆਨ ਹੈ, ਇਕੱਲੇ ਬਿਆਨਾਂ ਤੋਂ ਇਲਾਵਾ ਗਾਹਾਂ ਕੋਈ ਗੱਲ ਤੁਰਦੀ ਹੈ? ਅੱਗੇ ਕਹਿੰਦੇ ਬੀਬੀਐਮਬੀ ਅਸੀਂ ਜਾਣ ਨਹੀਂ ਦੇਣਾ, ਅਗਲਿਆਂ ਨੇ ਲਿਆ ਸੀਐਸਐਫ ਲਿਆਤੀ, ਬੀਬੀਐਮਬੀ ਤੋਂ ਵੀ ਗਿਆ। ਹੁਣ Chandigarh ਦਾ ਵੀ ਲਿਆ ਕੇ ਕਾਨੂੰਨ ਪਾਸ ਕਰਕੇ ਖੋਇਆ ਤਾਂ ਪਹਿਲਾਂ ਹੀ ਗਿਆ Chandigarh. ਹੈ ਕੀ ਹੈ Chandigarh ਚ ਪੰਜਾਬ ਦਾ? ਨਾ ਉੱਥੇ ਬੋਲੀ ਹੈ, ਨਾ ਉੱਥੇ ਨੌਕਰੀਆਂ ਨੇ।
ਤੁਸੀਂ ਯੂਨੀਵਰਸਿਟੀ ਦੀ ਗੱਲ ਕੀਤੀ ਹੈ ਵੀਰੇ, ਉਸ ਦਿਨ ਵੀ ਨਾ ਉੱਥੇ ਤੁਸੀਂ ਵੀ ਉੱਥੇ ਸੀ, ਇਹੀ ਗੱਲ ਹੋ ਰਹੀ ਸੀ, ਕਹਿੰਦੇ ਯੂਨੀਵਰਸਿਟੀ ਦੇ ਨਾਲ ਨਾਲ ਪੰਜਾਬ ਨੇ Chandigarh ਵੀ ਲੈਣਾ। ਹੁਣ ਉਸ ਤੋਂ ਬਾਅਦ ਜਿਹੜਾ ਕੱਲ ਫੈਸਲਾ ਆਇਆ, ਜੋ ਕੱਲ ਇੱਕ ਨਵੀਂ ਗੱਲ ਸੁਣਨ ਨੂੰ ਮਿਲੀ ਹੈ, ਇਹਨੇ ਤਾਂ ਨਵੇਂ ਸਵਾਲ ਖੜੇ ਕਰਤੇ ਆ।
ਉਹ ਇਹੀ ਗੱਲ ਆ ਨਾ। ਦੇਖੋ, ਪੰਜਾਬ ਇਹਨਾਂ ਗੱਲਾਂ ਕਰਕੇ ਦੁਖੀ ਆ ਨਾ। ਅਸੀਂ ਸਾਡੀ ਨਾਰਾਜ਼ਗੀ ਕਿਹੜੀ ਆ, ਕਿਹੜੀਆਂ ਗੱਲਾਂ ਦੀ? ਇਹਨਾਂ ਗੱਲਾਂ ਕਰਕੇ ਸਭ ਤੋਂ ਵੱਧ ਕੁਰਬਾਨੀਆਂ ਕਰਨ ਵਾਲੀ ਕੌਮ, ਅੱਗੇ ਹੋ ਕੇ ਲੜਨ ਮਰਨ ਵਾਲੀ, ਹਿੱਕਾਂ ਤੇ ਗੋਲੀਆਂ ਖਾਣ ਵਾਲੀ ਕੌਮ। ਅੱਜ ਤੁਸੀਂ ਸਿਲਾ ਕੀ ਦੇ ਰਹੇ ਹੋ?
ਅੱਜ ਰਿਜ਼ਲਟ ਸਾਨੂੰ ਕੀ ਮਿਲ ਰਿਹਾ? ਸਾਡੇ ਪਾਣੀ, ਧਰਤੀ, ਬੋਲੀਆਂ, ਇਤਿਹਾਸ ਸਾਰਾ ਕੁਝ ਹੀ ਖਤਮ ਕਰ ਰਹੇ ਹੋ ਯਾਰ। ਅਸਲ ਦੇ ਵਿੱਚ ਨਾ ਸਾਡਾ ਦੁਖਾਂਤ ਕੀ ਹੈ? ਸਾਡੇ ਕੋਲ ਕਮਜ਼ੋਰ ਲੀਡਰ ਨੇ, ਗਦਾਰ ਲੀਡਰ ਨੇ, ਬੇਈਮਾਨ ਲੀਡਰ ਨੇ, ਜਿਹਦੇ ਕਰਕੇ ਅਸੀਂ ਇਸ ਰਿਜ਼ਲਟ ਨੂੰ ਪਹੁੰਚ ਗਏ, ਇਸ ਪਾਵੇ ਨੂੰ ਪਹੁੰਚ ਗਏ ਯਾਰ। ਅਸੀਂ ਸਾਡੇ ਲੋਕਾਂ ਦੀ ਵੀ ਮਾਨਸਿਕਤਾ ਸੋਚ ਕਿੱਥੇ ਖੜ ਗਈ ਯਾਰ, ਨਿੱਜ ਤੇ, ਗਰਜਾਂ ਤੇ, ਕੰਮਾਂ ਤੇ, ਧੜਿਆਂ ਤੇ। ਕਦੇ ਪੰਜਾਬ ਬਾਰੇ ਸੋਚੋ ਯਾਰ, ਤੁਹਾਡਾ ਸਾਰਾ ਕੁਝ ਹੀ ਤਬਾਹ ਕਰ ਦੇਣਾ। ਜਿਹੜੀ ਗੱਲ ਨੂੰ ਅਸੀਂ ਲੈ ਕੇ ਲੰਮੇ ਸਮੇਂ ਤੋਂ ਕਲਪਦੇ ਆ ਰਹੇ ਹਾਂ, ਪਿੱਟਦੇ ਆ ਰਹੇ ਹਾਂ, ਪੰਜਾਬ ਦੇ ਲੋਕੋ ਸਮਝੋ, ਇਸ ਗੱਲ ਨੂੰ ਸਮਝੋ। 3500 ਕਿੱਲਾ ਤਾਂ ਇਹਨਾਂ ਨੇ ਮੋਹਾਲੀ ਦੇ 8 ਪਿੰਡਾਂ ਦਾ ਅਕਵਾਇਰ ਕਰਨ ਜਾ ਰਹੇ ਆ। ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਆਪਣੀ ਲੁਧਿਆਣੇ 1500 ਕਿੱਲਾ, ਪੰਜਾਬ ਐਗਰੋ ਦੀ ਜ਼ਮੀਨ, ਬਾਗਬਾਨੀ ਵਿਭਾਗ ਦੀ ਜ਼ਮੀਨ, ਡੈਰੀ ਵਿਭਾਗ ਦੀ ਜ਼ਮੀਨ, ਅੱਛਾ ਮੰਡੀ ਬੋਰਡ, ਬਿਜਲੀ ਬੋਰਡ ਦੀ ਪਟਿਆਲੇ 90 ਕਿੱਲੇ, ਲੁਧਿਆਣੇ ਸੈਂਕੜੇ ਏਕੜ, ਅਰਬਾਂ ਖਰਬਾਂ ਦੀ ਜਿਹੜੀ ਸਾਡੀ ਜ਼ਮੀਨ ਪ੍ਰਾਪਰਟੀ ਉਹ ਸਾਰੀ ਵੇਚ ਰਹੇ ਆ ਇਹ। ਜੇ ਮੈਂ ਲੋਕਾਂ ਨੂੰ ਪੁੱਛਣਾ ਚਾਹੁੰਦਾ, ਅੱਜ ਲੋਕ ਚੁੱਪ ਨੇ ਵੀ ਸਾਨੂੰ ਕੀ ਆ, ਸਰਕਾਰੀ ਜਾਇਦਾਦ ਆ, ਕੋਈ ਵੇਚੀ ਜਾਣ ਦੇ। ਇਹ ਸਰਕਾਰੀ ਨਹੀਂ, ਸੋਡੀ ਆ। ਅੱਜ 1500 ਕਿੱਲਾ ਲੁਧਿਆਣੇ ਦੇ ਵਿੱਚ ਐਕਵਾਇਰ ਕਰਦੇ ਵੇਚ ਰਹੇ ਆ ਇਹ। ਮੰਨ ਲਓ ਕੱਲ ਨੂੰ ਉਹ 1500 ਕਿੱਲਾ ਫਿਰ ਕਿਸੇ ਪਿੰਡ 'ਚ ਜਾ ਕੇ ਦੱਬਣਗੇ ਵੀ ਅਸੀਂ ਇੱਥੇ ਸਰਚਾਂ ਕਰਨੀਆਂ ਨੇ, ਸੀਡ ਦੀਆਂ, ਬੀਆਂ ਦੀਆਂ, ਯੂਨੀਵਰਸਿਟੀ ਨੇ ਸਰਚਾਂ ਕਰਨੀਆਂ ਨੇ। ਅੱਗੇ ਵਧਣਾ ਇਹ, ਰੁਕਣਾ ਨਹੀਂ ਕੰਮ। ਦਰਬਾਰ ਸਾਹਿਬ ਤੇ ਹਮਲਾ ਹੁੰਦਾ, ਐਡਾ ਵੱਡਾ ਘਾਣ ਹੁੰਦਾ, ਹਜ਼ਾਰਾਂ ਨੌਜਵਾਨ ਮਾਰ ਦਿੱਤਾ ਜਾਂਦਾ, ਲੋਕਾਂ ਨੇ ਦੋ ਵਾਰੀ ਕਾਂਗਰਸ ਬਣਾਤੀ ਉਸ ਤੋਂ ਬਾਅਦ। ਇਹ ਸਾਡੀ ਕਿੱਥੇ, ਸਾਡੀ ਸੋਚ ਤੇ ਮਾਨਸਿਕਤਾ ਕਿੱਥੇ ਖੜ ਗਈ? ਸਾਡੇ ਲਈ ਪੰਜਾਬ ਦੀ ਕੋਈ ਮਤਲਬ ਹੀ ਨਹੀਂ। ਕੋਈ ਬੋਲੀ ਮਰਦੀ ਹੈ, ਪਾਣੀ ਮਰਦੇ ਆ, ਧਰਤੀ ਜਾਂਦੀ ਹੈ, ਕੋਈ ਮਸਲਾ ਹੋ ਰਿਹਾ ਯਾਰ। ਅੱਜ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਕੋਈ ਮੁੱਦੇ ਹੀ ਨਹੀਂ ਹੈਗੇ। ਸੋ ਇਸ
ਪੰਜਾਬ ਦੇ ਲੋਕ ਕਿਵੇਂ ਇਹ ਚੀਜ਼ਾਂ ਸਮਝਣ? ਹੁਣ ਜੇ ਵਿਕਲਪ ਦੀ ਗੱਲ ਕੀਤੀ ਜਾਂਦੀ ਆ, ਪਹਿਲਾਂ ਵਿਕਲਪ ਮਿਲਿਆ ਸੀ, ਸ਼ਾਇਦ ਲੋਕਾਂ ਨੇ ਉਸ ਚੀਜ਼ ਨੂੰ ਜ਼ਿਆਦਾ ਸੋਚਿਆ ਸੀਗਾ। ਤੁਸੀਂ ਵੀ ਅਕਸਰ ਸਟੇਜਾਂ ਤੇ ਇਹ ਗੱਲ ਕਰਦੇ ਹੋ, ਅਕਸਰ ਜਦੋਂ ਕੋਈ ਵੀ ਵੀਡੀਓ ਪਾਉਂਦੇ ਹੋ ਤਾਂ ਉੱਥੇ ਵੀ ਇਹ ਗੱਲ ਕਰਦੇ ਰਹਿੰਦੇ ਹੋ। ਤਾਂ ਹੁਣ ਲੋਕ ਕਿਵੇਂ ਸਮਝਣ ਕੌਣ ਸਾਡਾ ਵਾ?
ਲੋਕ ਯਾਰ ਨਹੀਂ, ਮੇਰੀ ਗੱਲ ਸੁਣ, ਜਿੰਨਾ ਚਿਰ ਲੋਕ ਇਹ ਨਹੀਂ ਸਮਝਦੇ ਪੰਜਾਬ ਸਾਡਾ ਹੈ, ਮੇਰੀ ਵੀ ਕੋਈ ਜ਼ਿੰਮੇਵਾਰੀ ਹੈ ਨਾ। ਅਸੀਂ ਅੱਜ ਕੁਦਰਤ ਨਾਲ ਕਿੱਡਾ ਵੱਡਾ ਖਿਲਵਾੜ ਕਰ ਰਹੇ ਹਾਂ, ਰੁੱਖਾਂ ਨੂੰ ਅੱਗ ਲਾ ਰਹੇ ਹਾਂ, ਪਾਣੀ 'ਚ ਅਸੀਂ ਆ ਬਹੁਤ ਕੁਝ ਪਾਈ ਜਾਂਦੇ ਹਾਂ, ਧਰਤੀ 'ਚ ਅਸੀਂ ਜ਼ਹਿਰਾਂ ਪਾਈ ਜਾਂਦੇ ਹਾਂ। ਅਸੀਂ ਵੀ ਤਾਂ ਕਿੱਡਾ ਵੱਡਾ ਨੁਕਸਾਨ ਕਰ ਰਹੇ ਹਾਂ ਨਾ। ਸਾਡਾ ਵੀ ਤਾਂ ਫਰਜ਼ ਬਣਦਾ ਨਾ ਵੀ ਅਸੀਂ ਵੀ ਤਾਂ ਜ਼ਿੰਮੇਵਾਰੀ ਸਮਝ ਕੇ ਸ਼ੁਰੂਆਤ ਦੇ ਘਰ ਤੋਂ ਤਾਂ ਕਰ ਗਏ ਯਾਰ। ਹਰ ਬੰਦਾ ਸੋਚਦਾ ਸਰਕਾਰ ਠੀਕ ਕਰ ਦੂ, ਸਰਕਾਰ ਨਹੀਂ ਠੀਕ ਕਰਨੀ, ਪੰਜਾਬ ਸਾਡਾ, ਸਾਨੂੰ ਠੀਕ ਕਰਨਾ ਪੈਣਾ, ਘਰ ਤੋਂ ਠੀਕ ਕਰਨਾ ਪੈਣਾ।
ਤੁਸੀਂ ਮੁੱਦੇ ਦੀ ਗੱਲ ਕੀਤੀ ਹੈ ਵੀਰੇ, ਜੇਕਰ ਪਿਛਲੇ ਮਸਲੇ ਦੀ ਗੱਲ ਕਰ ਲਾਂ, ਯੂਨੀਵਰਸਿਟੀ ਵਾਲਾ ਮਸਲਾ ਅਜੇ ਤੱਕ ਹੱਲ ਨਹੀਂ ਹੋਇਆ, ਹੁਣ Chandigarh ਵਾਲਾ ਨਵਾਂ ਰੇੜਕਾ ਸ਼ੁਰੂ ਹੋ ਗਿਆ ਵਾ। ਜੇ ਇਹਨਾਂ ਮਸਲਿਆਂ ਦਾ ਹੱਲ ਕੋਈ ਨਹੀਂ ਹੁੰਦਾ, ਲੀਡਰਾਂ ਦੇ ਤੁਸੀਂ ਗੱਲ ਕਰ ਰਹੇ ਹੋ ਕਿ ਲੋਕਾਂ ਨੂੰ ਖੁਦ ਆਉਣਾ ਪੈਣਾ, ਉਹਨਾਂ ਤੇ ਆਸ ਨਾ ਰੱਖੀ ਜਾਵੇ, ਤਾਂ ਲੋਕਾਂ ਨੂੰ ਕੀ ਅਪੀਲ ਕਰੋਗੇ, ਕਿਵੇਂ ਸਮਝਾਉਣਾ ਚਾਹੁੰਦੇ ਹੋ ਕਿ ਜੇਕਰ ਇਹਨਾਂ ਦਾ ਹੱਲ ਚਾਹੁੰਦੇ ਹੋ ਤਾਂ ਕੀ ਕਰਨਾ ਪਏਗਾ?
ਦੇਖੋ, ਇਹਨਾਂ ਮੁੱਦਿਆਂ ਦੇ ਹੱਲ ਤੇ ਉੱਥੇ ਗੱਲ ਹੈ, ਇਮਾਨਦਾਰੀ ਨਾਲ ਮੈਂ ਸੋਚਾਂ, ਤੂੰ ਸੋਚੇ ਵੀ ਨਹੀਂ ਯਾਰ, ਮੈਂ ਪੰਜਾਬ ਦਾ ਨਾ ਕੁਝ ਖਰਾਬ ਕਰਨਾ, ਨਾ ਹੋਣ ਦੇਣਾ, ਮੈਂ ਪਹਿਰਾ ਦਊਂਗਾ। ਫੇਰ ਮੁੱਦਾ ਆ। ਲੋਕ ਤਾਂ ਕਹਿੰਦੇ ਛੱਡ ਪਰੇ, ਆਪਾਂ ਕੀ ਲੈਣਾ, ਆਪਾਂ ਨੂੰ ਕੀ ਆ, ਪਾਣੀ 'ਚ ਜ਼ਹਿਰ ਪੈ ਗਈ ਆਪਾਂ ਨੂੰ ਕੀ ਆ, ਬੋਲੀ ਮਰਦੀ ਆਪਾਂ ਨੂੰ ਕੀ ਆ, ਧਰਤੀ ਖੋਈ ਜਾਂਦੀ ਆਪਾਂ ਨੂੰ ਕੀ ਆ, ਸਰਕਾਰੀ ਜ਼ਮੀਨਾਂ ਵੇਚੀ ਜਾਂਦੇ ਆਪਾਂ ਨੂੰ ਕੀ ਆ, ਆਪਾਂ ਨੂੰ ਕੀ ਆ, ਆਪਾਂ ਨੂੰ ਕੀ ਆ। ਆਹੀ ਰੌਲਾ ਸਾਡੇ ਲੋਕਾਂ ਦਾ, ਇਹ ਆਪਾਂ ਨੂੰ ਹੈ।
ਅੰਦਰੋਂ ਦਰਦ ਪੈਦਾ ਕਰਨਾ ਪੈਣਾ, ਉਹ ਜਗਾਉਣੀ ਪੈਣੀ ਹੈ ਅੰਦਰ ਦੀ ਝਿਣਕ ਵੀ ਨਹੀਂ ਯਾਰ ਮੈਨੂੰ ਹੀ ਹੈ, ਇਹ ਮੇਰੀਆਂ ਨਸਲਾਂ ਨੇ ਇੱਥੇ ਰਹਿਣਾ ਯਾਰ, ਮੇਰੀ ਹੋਂਦ ਦਾ ਸਵਾਲ ਆ।
ਆਖਰੀ ਸਵਾਲ ਹੈ ਵੀਰੇ, ਜਿਵੇਂ ਤੁਸੀਂ ਅੱਜ ਦੀ ਗੱਲ ਕੀਤੀ ਹੈ ਕਿ ਕਈ ਚੀਜ਼ਾਂ ਨੇ ਜਿਨ੍ਹਾਂ ਨੂੰ ਲੈ ਕੇ ਸਰਕਾਰ ਨੂੰ ਅਪੀਲ ਤੁਸੀਂ ਕੀਤੀ ਹੈ ਇੱਕ ਤਰੀਕੇ ਨਾਲ, ਜੇਕਰ ਸਰਕਾਰ ਦੇ ਵੱਲੋਂ ਫਿਰ ਵੀ ਕਿਸੇ ਮਸਲੇ ਵੱਲ ਧਿਆਨ ਨਾ ਦਿੱਤਾ ਗਿਆ, ਜੋ ਤੁਸੀਂ ਮੰਗਾਂ ਦੀ ਗੱਲ ਕਰ ਰਹੇ ਹੋ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਤੇ ਫਿਰ ਅੱਗੇ ਵੀ ਇਸੇ ਤਰੀਕੇ ਨਾਲ ਪ੍ਰੋਟੈਸਟ?
ਲੋਕਾਂ ਨੂੰ ਲਾਮਬੰਦ ਕਰਾਂਗੇ, ਲੋਕਾਂ ਨੂੰ ਨਾਲ ਲੈ ਕੇ ਤੁਰਾਂਗੇ, ਲੋਕਾਂ ਨੂੰ ਨਿਕਲਣਾ ਪੈਣਾ। ਹੁਣ ਤਾਂ ਪੰਜਾਬ ਤੇ ਜਮਾਂ ਐਨ ਸੰਘੀ ਦੇ ਵਿੱਚ ਸਾਹ ਅੰਗੂਠਾ ਦਿੱਤਾ ਪਿਆ, ਸਾਹ ਤਾਂ ਹੀ ਆ ਗਏ, ਨੱਕ ਚ ਆਏ ਖੜੇ ਆ, ਬਹੁਤ ਬੁਰਾ ਹਾਲ ਹੈ। ਹੁਣ ਤਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਉੱਠੋ ਯਾਰ, ਤੁਹਾਡਾ ਪੰਜਾਬ ਆ, ਤੁਹਾਡੀਆਂ ਨਸਲਾਂ ਨੇ ਇੱਥੇ ਰਹਿਣਾ। ਆਓ ਮੇਰਾ ਵੀਰ।